ਕੀ ਹੋਇਆ ਇਹ ਜਿਹੜਾ ਮਰਡਰ ਹੋਏ ਨੇ ਦੋ?
ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਹਿਤੇਸ਼ ਨਾਮ ਦੇ ਲੜਕੇ ਨੇ ਇੱਕ ਕਸ਼ਿਸ਼ ਨਾਮ ਦੀ ਲੜਕੀ ਹੈਗੀ, ਉਸ ਨੂੰ ਫਾਇਰ ਮਾਰ ਕੇ ਇੰਜਰਡ ਕਰਤਾ ਹੈ। ਸੋ ਅਸੀਂ ਜਦੋਂ ਮੌਕਾ ਤੇ ਆਏ ਹਾਂ ਤੇ ਮੌਕੇ ਦੇ ਉੱਪਰ ਜਿਹੜੀ ਹੈਗੀ ਹੈ, ਜਿਹੜੀ ਕਸ਼ਿਸ਼ ਦੀ ਇੱਕ ਇੰਜਰੀ ਸੀਗੀ, ਫਾਇਰ ਆਰਮ ਇੰਜਰੀ ਸੀਗੀ, ਇੱਕ ਹਿਤੇਸ਼ ਦੇ ਜਿਹੜੀ ਹੈਗੀ ਆ ਗੋਲੀ ਲੱਗੀ ਹੋਈ ਹੈ। ਤੋ ਬੇਸਿਕਲੀ ਹਿਤੇਸ਼ is dead ਤੇ ਜਿਹੜੀ ਲੜਕੀ ਹੈਗੀ ਹੈ, ਸਿਵਲ ਹਸਪੀਟਲ ਉਹਨਾਂ ਨੂੰ ਟ੍ਰੀਟਮੈਂਟ ਵਾਸਤੇ ਭੇਜਿਆ ਸੀਗਾ। I think ਮਤਲਬ ਉੱਥੋਂ ਕਨਫਰਮ ਕਰਨਾ ਬਾਕੀ, ਬਟ ਜਿੱਦਾਂ ਸੁਣ ਰਹੇ ਸੀਗੇ, she is also dead. ਤੋ ਇਹ ਗੰਗਾਨਗਰ ਦਾ ਰਹਿਣ ਵਾਲਾ ਹਿਤੇਸ਼ ਅਰੋੜਾ ਤੇ ਇਹ ਲੜਕੀ ਨਾਲ ਜਿੱਦਾਂ ਪਹਿਲਾਂ ਗੰਗਾਨਗਰ ਪੜ੍ਹਦੀ ਸੀ, ਉੱਥੇ ਇਹਨਾਂ ਦੀ ਜਾਣ ਪਛਾਣ ਹੋ ਗਈ ਤੇ ਹੋ ਸਕਦਾ ਰਿਲੇਸ਼ਨਸ਼ਿਪ 'ਚ ਵੀ ਇਹ ਸੀਗੇ ਦੋਨੋਂ। ਅੱਜ ਜਿਹੜਾ ਹੈਗਾ ਇਹ ਤਕਰੀਬ ਸ਼ਾਮ ਨੂੰ ਘੰਟਾ ਪਹਿਲਾਂ ਜਿਹੜਾ ਹੈਗਾ ਘਰ ਆਇਆ ਇੱਥੇ ਤੇ ਇਹਨੇ ਜਿਹੜੀ ਹੈਗੀ ਲੜਕੀ ਹੈ ਉਹਨੂੰ ਗੋਲੀ ਮਾਰ ਲਈ ਤੇ ਪ੍ਰੀਲਿਮਿਨਰੀ ਇਹ ਲੱਗ ਰਿਹਾ ਵੀ ਜਿੱਦਾਂ ਲੜਕੇ ਨੇ ਵੀ ਆਪਣੇ ਆਪ ਨੂੰ ਗੋਲੀ ਮਾਰ ਕੇ ਸੁਸਾਈਡ ਕਰ ਲਿਆ ਹੋਵੇ। ਬਾਕੀ ਜਿਹੜੀ ਹੈਗੀ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰਕੇ ਬਾਕੀ ਜਿਹੜੀ ਹੈਗੀ ਹੈ CCTV footage, technical evidence ਸਾਰਾ ਚੈੱਕ ਕਰਕੇ ਫਿਰ ਫਰਦਰ ਜਿਹੜੀ ਇਨਵੈਸਟੀਗੇਸ਼ਨ।
ਨਹੀਂ, ਕੋਈ ਪਤਾ ਲੱਗਿਆ ਵੀ ਕੰਮ ਕਾਰ ਕੀ ਕਰਦਾ ਸੀਗਾ ਜੀ ਕੋਈ?
ਇਹ ਤਾਂ ਸਟੂਡੈਂਟ ਹੀ ਹੈ। ਦੱਸਣ ਜਿਹੜੀ ਲੜਕੀ ਦੀ ਮਦਰ ਹੈਗੀ ਹੈ ਮੋਨਿਕਾ, ਉਹਦੇ ਦੱਸਣ ਮੁਤਾਬਕ ਤਾਂ ਜਿਹੜੇ ਹੈਗੇ ਲੜਕੀ ਵੀ ਸਟੂਡੈਂਟ ਸੀਗੀ, ਪਲੱਸ 2 ਕਰਕੇ ਹੁਣੇ ਹੀ ਇੱਥੇ ਪਹਿਲਾਂ ਗੰਗਾਨਗਰ ਪੜ੍ਹਦੀ ਸੀਗੀ ਤੇ ਲੜਕਾ ਵੀ ਜਿਹੜਾ ਹੈਗਾ ਉਹਦੇ ਨਾਲ ਸ਼ਾਇਦ ਸਟੂਡੈਂਟ ਹੀ ਹੈ।
ਇਹਦਾ ਮਤਲਬ
ਸਰ, ਵੈਪਨ ਕਿਹੜਾ ਹੈਗਾ? ਲਾਇਸੈਂਸੀ ਵੈਪਨ ਹੈਗਾ? ਵੈਪਨ ਕਿਹੜਾ ਸੀਗਾ?
ਦੇਖੋ, ਵੈਪਨ ਜਿਹੜੇ ਹੈਗੇ ਮੌਕੇ ਦੇ ਉੱਪਰ ਅਸੀਂ ਜਿਹੜਾ ਹੈਗਾ ਕਬਜ਼ਾ ਪੁਲਿਸ ਦੇ ਵਿੱਚ ਲੈ ਲਿਆ ਤੇ ਉਹਦੀ ਜਿਹੜੀ ਹੈਗੀ ਪਿਸਟਲ ਹੈਗਾ I think, ਤੇ ਬਾਕੀ ਜਿਹੜੀ ਹੈਗੀ ਉਹਦੀ ਵੈਰੀਫਿਕੇਸ਼ਨ ਕਰਕੇ ਚੈੱਕ ਕਰ ਰਹੇ ਹਾਂ।
ਕਾਰਨ ਕੁਝ ਪਤਾ ਲੱਗਿਆ ਜੀ ਕੋਈ?
ਮੁੱਢਲੀ ਤਫਤੀਸ਼ ਤੇ ਇਹੀ ਲੱਗ ਰਿਹਾ ਜਿੱਦਾਂ ਦੋਨੋਂ ਆਪਸ ਦੇ ਵਿੱਚ ਰਿਲੇਸ਼ਨ 'ਚ ਹੋਣ, ਬਾਕੀ ਜਿਹੜੀ ਹੈਗੀ ਇਨਵੈਸਟੀਗੇਸ਼ਨ 'ਚ ਕਲੀਅਰ ਕਰਾਂਗੇ।
ਕਿੰਨੇ ਟਾਈਮ?
ਸਰ, ਕਿੰਨੀ ਕੁ ਉਮਰ ਲੱਗ ਰਹੀ ਹੈ ਇਹਨਾਂ ਦੋਨਾਂ ਦੀ?
ਲੜਕੇ ਦੀ ਉਮਰ 22 ਕੁ ਸਾਲ ਦੀ ਹੈਗੀ ਹੈ ਤੇ ਲੜਕੀ ਦੀ ਜਿਹੜੀ ਏਜ ਹੈਗੀ ਉਹ 17 ਇਅਰਸ, ਅਰਾਊਂਡ 18 ਇਅਰਸ ਹੈਗੀ ਹੈ।
ਸਰ, ਇਹ ਆਪਦਾ ਮਕਾਨ ਹੈ?
ਸਰ, ਏਰੀਆ ਕਿਹੜਾ ਜੀ? ਏਰੀਆ ਕਿਹੜਾ ਜੀ ਇਹ?
ਇਹ ਪਰਸਰਾਮ ਨਗਰ ਗਲੀ ਨੰਬਰ 29 ਦੇ ਵਿੱਚ ਹੈਗਾ, ਥਾਣਾ ਕਨਾਲ ਕਲੋਨੀ ਦੇ ਏਰੀਆ ਜੀ।
ਮਕਾਨ ਆਪਦਾ ਹੀ ਇਹਨਾਂ ਦਾ ਹੀ ਹੈ?
ਹਾਂ, ਬੇਸਿਕਲੀ ਆਪਣੇ ਮਕਾਨ ਤੇ ਹੈਗੇ ਆ ਤੇ ਇਹਨਾਂ ਦਾ ਕੈਫੇ ਹੈਗਾ, ਮਦਰ ਜਿਹੜੀ ਸੀਗੀ ਕੈਫੇ ਤੇ ਗਈ ਹੋਈ ਸੀਗੀ। ਬਾਕੀ ਜਿਹੜੀ ਹੈਗੀ ਤਫਤੀਸ਼ ਹੁਣ ਕਰਦੇ ਹਾਂ।
ਕਿੰਨੇ ਵਜੇ ਦੀ ਘਟਨਾ?
ਇੱਥੇ ਪੜਨ ਵਾਸਤੇ ਆਏ ਸੀਗੇ ਜਾਂ ਇਹ ਵੈਸੇ ਹੀ ਇੱਥੇ ਕੋਈ?
ਨਹੀਂ, ਇੱਥੋਂ ਤਾਂ ਰਹਿਣ ਵਾਲੇ ਨੇ ਇੱਥੋਂ ਦੇ।
ਇਹ ਨਾਲੇ ਗੰਗਾ ਨਗਰ ਦੇ ਕਹਿ ਰਹੇ।
ਨਹੀਂ, ਲੜਕੀ ਗੰਗਾਨਗਰ ਪੜ੍ਹਦੀ ਸੀਗੀ, ਬੇਸਿਕਲੀ ਹੋਸਟਲ ਦੇ ਵਿੱਚ ਉਹਨਾਂ ਨੇ ਪਾਈ ਹੋਈ ਸੀ ਲੜਕੀ ਤੇ ਬੇਸਿਕਲੀ ਰਹਿੰਦੇ ਇੱਥੇ ਨੇ।
ਅੱਛਾ।
ਘਟਨਾ ਕਿੰਨੇ ਵਜੇ ਦੀ ਹੈ ਇਹ ਜਿਹੜੀ?
ਇਹ ਇੱਕ ਡੇਢ ਘੰਟੇ ਦੀ ਪਹਿਲਾਂ ਦੀ ਹੈਗੀ ਘੰਟਾ ਡੇਢ।
ਸਰ, ਮਕਾਨ 'ਚ ਕੌਣ ਕੌਣ ਰਹਿੰਦਾ ਸੀ?
ਇਸ ਮਕਾਨ ਦੇ ਵਿੱਚ ਜਿਹੜੀ ਲੜਕੀ ਤੇ ਉਹਦੀ ਮਦਰ ਦੋਨੋਂ ਰਹਿੰਦੇ ਆ।
ਲੜਕੀ ਦੇ ਹਾਲਾਤ ਕਿਸ ਤਰ੍ਹਾਂ ਦੇ ਹੈ?
ਇਹ ਦੋਸਤ ਸੀਗੇ ਜੀ ਦੋਨੋਂ ਜੀ ਇਹ ਜਿਹੜਾ ਲੜਕਾ ਲੜਕੀ?
ਹਾਂਜੀ ਹਾਂਜੀ, ਮੈਂ ਜਿਹਦੀ ਲੜਕੀ ਦੀ ਮਦਰ ਦੇ ਮੁਤਾਬਕ ਤਾਂ ਇੱਕ ਦੂਜੇ ਨੂੰ ਜਾਣਦੇ ਸੀਗੇ, ਬਾਕੀ ਜਿਹੜੀ ਹੈਗੀ ਤਫਤੀਸ਼ 'ਚ ਗੱਲ ਕਲੀਅਰ ਕਰਾਂਗੇ।
ਇਹ ਦੋਸਤ ਸੀਗੇ ਦੋਨੋਂ?
ਸਰ, ਪਰਿਵਾਰ ਦਾ ਹੋਰ ਕੋਈ ਸਦੱਸਿਆ ਮਿਲਿਆ ਤੁਹਾਨੂੰ ਅੰਦਰ?
ਨਹੀਂ, ਦੋਨੋਂ ਹੀ ਮਾਂ ਬੇਟੀ ਦੋਨੋਂ ਹੀ ਇੱਥੇ ਰਹਿੰਦੇ ਆ ਇਕੱਲੇ।
ਤੇ ਹਾਲਾਤ ਕਿਸ ਤਰ੍ਹਾਂ ਦੇ ਹੈ ਲੜਕੀ ਦੇ ਹੁਣ ਜੇ ਗੱਲ?
ਲੜਕੀ ਜਿਹੜੀ ਹੈਗੀ ਸੀ ਸਿਵਲ ਹਸਪੀਟਲ ਜਿਹੜੀ ਹੈਗੀ ਹੈ ਟ੍ਰੀਟਮੈਂਟ ਵਾਸਤੇ ਭੇਜ ਦਿੱਤੀ ਸੀਗੀ ਤੇ ਬਾਕੀ ਫਰਦਰ ਜਿਹੜੀ ਹੈਗੀ ਕਨਫਰਮ ਕਰ ਲੈਂਦੇ।
ਠੀਕ।
ਓਕੇ।